ਅੱਜ ਦੀ ਮੀਟਿੰਗ ਜਿਹੜਾ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਕਾਲਾ ਕਾਨੂੰਨ ਲੈ ਕੇ ਆਈ ਆ, ਜਿਹੜਾ ਕਿ ਟਰੱਕ ਆਪਰੇਟਰਾਂ ਦੇ ਮੈਂ ਕਹਿੰਦਾ ਕਿ ਖਿਲਾਫ ਆ, ਪੰਜਾਬ ਦੇ ਖਿਲਾਫ, ਟਰੱਕ ਆਪਰੇਟਰਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਆ। ਜਿਵੇਂ ਕਿਸਾਨ ਅੰਦੋਲਨ ਦੇ ਟਾਈਮ ਤੇ ਕਿਸਾਨਾਂ ਦੇ ਖਿਲਾਫ ਤੇ ਪੰਜਾਬ ਦੇ ਖਿਲਾਫ, ਪੰਜਾਬ ਦੇ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਲੈ ਕੇ ਆਏ ਸੀ। ਮੈਂ ਸਮਝਦਾ ਮੋਦੀ ਸਰਕਾਰ ਜਿਹੜੀ ਆ, ਇਹਨੂੰ ਕਿਸਾਨਾਂ ਦੇ ਕੋਲ, ਖਾਸ ਕਰਕੇ ਪੰਜਾਬੀਆਂ ਦੇ ਕੋਲ ਕਿਹੜੇ ਆ, ਕਿਉਂਕਿ ਅੱਜ ਅੱਸੀ ਪਰਸੈਂਟ ਜਿਹੜੇ ਪੰਜਾਬੀ ਆ ਉਹ ਟਰੱਕਾਂ ਦਾ ਕੰਮ ਕਰਦੇ ਆ। ਤੇ ਸਾਨੂੰ ਇਸ ਗੱਲ ਨੂੰ ਲੈ ਕੇ ਟਰੱਕ ਆਪਰੇਟਰਾਂ 'ਚ ਡਾਢਾ ਰੋਸ ਆ ਕਿ ਜਿਹੜਾ ਸੈਂਟਰ ਸਰਕਾਰ ਨੇ ਕਾਲਾ ਕਾਨੂੰਨ ਬਣਾਇਆ ਵੀ ਕਿਸੇ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨੂੰ ਦਸ ਸਾਲ ਦੀ ਡਰਾਈਵਰ ਨੂੰ ਸਜ਼ਾ ਤੇ ਦਸ ਲੱਖ ਰੁਪਈਆ ਜੁਰਮਾਨਾ। ਉਹ ਇਕੱਲੇ ਟਰੱਕ ਆਪਰੇਟਰਾਂ ਨੇ ਨਹੀਂ ਬਣਾਇਆ, ਉਹਦੇ 'ਚ ਹਰ ਇੱਕ ਵਹੀਕਲ ਆਉਂਦਾ, ਕਾਰ ਵੀ ਆਉਂਦੀ, ਮੋਟਰਸਾਈਕਲ ਵੀ ਨਹੀਂ ਆਉਂਦੇ ਆ। ਤੁਸੀਂ ਦੇਖਦੇ ਕਿ ਟਰੱਕਾਂ ਦੀ ਸਾਡੀ ਕੀਮਤ ਦਸ ਦਸ, ਦੋ ਦੋ ਲੱਖ, ਤਿੰਨ ਤਿੰਨ ਲੱਖ ਦੇ ਟਰੱਕ ਆ ਜਿਹੜੇ ਪੰਜਾਬ ਦੇ ਵਿੱਚ ਲੋਕਲ ਚੱਲਦੇ ਆ, ਕਿਉਂਕਿ ਸਾਨੂੰ ਪੰਜ ਸੌ ਹਜ਼ਾਰ ਰੁਪਏ ਦਿਹਾੜੀ ਦਾ ਬਚਣਾ ਹੁੰਦਾ। ਜੇ ਇੱਦਾਂ ਦੇ ਕਾਨੂੰਨ ਪਾਸ ਕਰਨਗੇ, ਸਾਨੂੰ ਇੰਸ਼ੋਰੈਂਸ ਕਰਾਉਣ ਦਾ ਕੀ ਫਾਇਦਾ? ਅਸੀਂ ਇੰਸ਼ੋਰੈਂਸ ਕਰਾਈ। ਦੂਜੀ ਗੱਲ, ਜੇ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੁਸੀਂ ਕਰਨੀ ਆ ਜਾਂ ਸੱਤ ਸਾਲ ਦੀ ਸਜ਼ਾ ਕਰਨੀ ਆ, ਤੇ ਮੇਰਾ ਖਿਆਲ ਨਹੀਂ ਕੋਈ ਡਰਾਈਵਰ ਡਰਾਈਵਰੀ ਕਰੂਗਾ। ਮਤਲਬ ਤੁਸੀਂ ਕਾਰ 'ਤੇ ਹੋ ਸਕਦਾ, ਸਪੋਜ਼ ਕਰੋ ਕਾਰ 'ਤੇ ਜਾਂਦੇ ਆ, ਅੱਜ ਪੰਜਾਬ ਦੇ ਹਾਲਾਤ ਕੀ ਬਣੇ ਹੋਏ ਆ, ਨਸ਼ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ ਉਹਦੇ ਕਰਕੇ ਨਸ਼ਈ ਨਸ਼ੇ ਦੇ ਵਿੱਚ ਧੁੱਤ ਹੁੰਦੇ ਆ, ਜਾਂ ਉਹ ਟਰੱਕ ਦੇ ਮੂਹਰੇ ਡਿੱਗ ਪੈਂਦੇ ਜਾਂ ਉਹ ਕਾਰ ਮੂਹਰੇ ਡਿੱਗ ਪੈਂਦੇ ਆ। ਮੁੜ ਕੇ ਇਹਨਾਂ ਨੇ ਜਾ ਕੇ ਕਾਰ ਵਾਲੇ 'ਤੇ ਪਰਚਾ ਦੇ ਦੇਣਾ, ਜੇ ਸਕੂਟਰ ਦੇ ਮੂਹਰੇ ਡਿੱਗ ਪਿਆ ਸਕੂਟਰ ਵਾਲੇ 'ਤੇ ਪਰਚਾ ਦੇਣਾ। ਇਹ ਪੰਜਾਬ ਦੀ ਲੜਾਈ ਆ, ਨਾ ਕਿ ਟਰੱਕ ਆਪਰੇਟਰਾਂ ਦੀ ਲੜਾਈ ਆ। ਉਹਨੂੰ ਲੈ ਕੇ ਮੈਂ ਪੰਜਾਬ ਦੇ ਦੌਰੇ 'ਤੇ ਨਿਕਲਿਆ ਹੋਇਆ। ਅੱਜ ਨਵੇਂ ਸ਼ਹਿਰ ਦੇ ਵਿੱਚ ਮੈਂ ਜਿੱਥੇ ਆਪਣਾ ਸੰਗਠਨ ਜਿਹੜਾ ਕਿ ਸਾਡਾ ਜ਼ਿਲ੍ਹਾ ਪ੍ਰਧਾਨ ਬਣਾਉਣਾ ਸੀ, ਜ਼ਿਲ੍ਹੇ ਦੇ ਚੇਅਰਮੈਨ ਬਣਾਉਣਾ ਸੀ, ਜਿਵੇਂ ਮੈਂ ਸਾਡੇ ਸ਼ੈਂਟੀ ਜੀ ਜ਼ਿਲ੍ਹੇ ਦੇ ਪ੍ਰਧਾਨ ਬਣਾਏ ਆ, ਨਰਿੰਦਰ ਭਾਜੀ ਬੰਗਿਆਂ ਤੋਂ ਚੇਅਰਮੈਨ ਬਣਾਏ ਆ, ਜੀਤਾ ਜੀ ਜਿਹੜੇ ਬੰਗਿਆਂ ਆਪਣੇ ਨਵੇਂ ਸ਼ਹਿਰ ਤੋਂ ਆ, ਉਹਨਾਂ ਨੂੰ ਸਰਪ੍ਰਸਤ ਬਣਾਇਆ। ਬਾਕੀ ਇਹਨਾਂ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਆਪਣੀ ਟੀਮ ਚੁਣੋ। ਪਰਮਿੰਦਰ ਜੀ ਮੇਰੇ ਨਾਲ ਜਿਵੇਂ ਪੰਜਾਬ ਵਿੱਚ ਹੋਰ ਕੋਈ ਜਿਹੜੇ ਅਹੁਦੇਦਾਰ ਹੋਣਗੇ ਪੰਜਾਬ ਦੇ ਵਿੱਚ ਆਪਾਂ ਲਵਾਂਗੇ। ਪੰਜਾਬ ਦੀ ਲੜਾਈ ਤਕੜੇ ਹੋ ਕੇ ਲੜਾਂਗੇ। ਸੋਲਾਂ ਤਰੀਕ ਨੂੰ ਅਸੀਂ ਨੈਸ਼ਨਲ ਹਾਈਵੇ ਜਿਹੜਾ ਆ, ਇਹ ਦਿੱਲੀ ਤੋਂ ਜੰਮੂ ਜਿਹੜਾ ਹਾਈਵੇ ਆ, ਆਪਾਂ ਫਿਲੌਰ ਦੇ ਕੋਲ ਪੁਲ ਦੇ ਉੱਤੇ ਬੈਠਾਂਗੇ, ਦੋਨੋਂ ਹਾਈਵੇ ਦੋਨੋਂ ਪਾਸੇ ਤੋਂ ਬੰਦ ਕਰਾਂਗੇ। ਔਰ ਜਦੋਂ ਤੱਕ ਇਹ ਕਾਨੂੰਨ ਜਿਹੜੇ ਵਾਪਸ ਨਹੀਂ ਹੁੰਦੇ ਔਰ ਪੰਜਾਬ ਦੇ ਜਿਹੜੀ ਪੰਜਾਬ ਸਰਕਾਰ ਦੇ ਨਾਲ ਵੀ ਸਾਡੀਆਂ ਮੰਗਾਂ ਆ, ਜੇ ਪੰਜਾਬ ਸਰਕਾਰ ਨੇ ਜਿਹੜੀ ਆ ਟਰੱਕ ਆਪਰੇਟਰਾਂ ਦਾ ਮੈਂ ਸਮਝਦਾ ਸ਼ੋਸ਼ਣ ਹੋ ਰਿਹਾ ਆ ਪੰਜਾਬ ਦੇ ਵਿੱਚ, ਜੇ ਟਰੱਕਾਂ ਵਾਲਿਆਂ ਦਾ ਮੈਂ ਸਮਝਦਾ ਵੀ ਕਿਤੇ ਜਾਂਦੇ ਆ, ਕਿਤੇ ਰਸਤੇ 'ਚ ਰੋਕਦੇ ਆ, ਕੋਈ ਕਿਤੇ ਕੋਈ ਪੈਸੇ ਲੈ ਲੈਂਦਾ, ਕਿਤੇ ਕੋਈ ਪੁਲਿਸ ਵਾਲਾ ਘੇਰ ਲੈਂਦਾ, ਪੰਜਾਬ ਦੇ ਟਰੱਕ ਆਪਰੇਟਰ ਦੀ ਕੋਈ ਇੱਜ਼ਤ ਹੀ ਹੈ ਨਹੀਂ। ਮੈਂ ਸਮਝਦਾ ਵੀ ਜਿਹਨੂੰ ਕੋਈ ਜਿਹੜਾ ਜਿਹਦਾ ਦਿਲ ਕਰਦਾ ਉਹਨੂੰ ਇੱਦਾਂ ਥੱਲੇ ਲਾਉਂਦਾ ਜਿੱਦਾਂ ਕਿਤੇ ਮੈਂ ਸਮਝਦਾ ਵੀ ਉਹ ਕਿਸੇ ਦਾ ਨੌਕਰ ਰੱਖਿਆ ਹੋਵੇ।
ਕੋਈ ਵਾਕਿਆ ਸਾਂਝਾ ਕਰ ਸਕਦੇ ਹੋ ਤੁਸੀਂ?
ਬਹੁਤ ਥਾਂ 'ਤੇ ਹੁੰਦਾ। ਤੁਸੀਂ ਮੇਰੇ ਤੋਂ ਦਸ ਵੀਡੀਓ ਪਈਆਂ ਜਿੱਥੇ ਫੜ ਕੇ ਡਰਾਈਵਰ ਦਾ ਕੁੱਟਮਾਰ ਹੋ ਰਹੀ ਆ, ਉਹਨੂੰ ਗੱਡੀ 'ਚੋਂ ਲਾਹ ਕੇ ਕੁੱਟਿਆ ਜਾ ਰਿਹਾ। ਮੈਂ ਕਹਿੰਦਾ ਕਈ ਕੁਛ ਹੋ ਰਿਹਾ ਆ। ਅੱਜ ਪੰਜਾਬ ਦੇ ਵਿੱਚ ਮੈਨੂੰ ਇਸ ਗੱਲ ਤੋਂ, ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਬੜਾ ਮਹਿਸੂਸ ਹੁੰਦਾ ਆ ਕਿ ਪੰਜਾਬ ਦੇ ਜਿਹੜੇ ਟਰੱਕ ਆਪਰੇਟਰ ਪੰਜਾਬੀ ਆ, ਉਹ ਇੰਦੌਰ ਬੈਠੇ ਆ, ਕਲਕੱਤੇ ਬੈਠੇ ਜਾ ਕੇ ਬੈਠੇ ਆ, ਪੰਜ ਪੰਜ ਸੌ ਹਜ਼ਾਰ ਹਜ਼ਾਰ ਟਰੱਕ ਦਿੱਲੀ 'ਚ ਬੈਠੇ ਆ। ਅੱਜ ਪੰਜਾਬ ਦੇ ਵਿੱਚ ਕਿਸੇ ਇੱਕ ਟਰੱਕ ਆਪਰੇਟਰ ਦਾ ਮੈਨੂੰ ਨਾਂ ਦੱਸ ਦਿਓ। ਇੱਕ ਟਰਾਂਸਪੋਰਟ ਹੈ ਡੀ ਡੀ ਟਰਾਂਸਪੋਰਟ, ਜਿਹਦੇ ਕੋਲ ਮੈਂ ਕਿਹਾ ਦੋ ਤਿੰਨ ਹਜ਼ਾਰ ਗੱਡੀ ਆ, ਉਹ ਤੋਂ ਪੰਜਾਬ ਦਾ ਕਾਫੀ ਕੰਮ ਆ, ਕੰਟੇਨਰਾਂ ਦਾ ਕੰਮ ਆ ਉਹਨਾਂ ਦਾ। ਹੋਰ ਪੰਜਾਬ 'ਚ ਕੋਈ ਟਰੱਕ ਆਪਰੇਟਰ ਨਹੀਂ ਹੋਣਾ ਜਿਹਦੇ ਤੋਂ ਸੌ ਤੋਂ ਉੱਤੇ ਗੱਡੀ ਹੋਵੇ। ਅਤੇ ਜੇ ਉੱਥੇ ਹਜ਼ਾਰ ਹਜ਼ਾਰ ਹੋ ਸਕਦੀ ਆ, ਸਾਡੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਟਰਾਂਸਪੋਰਟਰ ਬੈਠੇ ਆ ਜਿਨ੍ਹਾਂ ਕੋਲ ਦੋ ਦੋ ਹਜ਼ਾਰ, ਹਜ਼ਾਰ ਹਜ਼ਾਰ, ਪੰਜ ਪੰਜ ਸੌ ਗੱਡੀ ਆ। ਅਤੇ ਅੱਜ ਪੰਜਾਬ ਦੀ ਬਦਕਿਸਮਤੀ ਆ, ਸਾਡੇ ਬੰਦੇ ਕੈਨੇਡਾ, ਅਮਰੀਕਾ, ਦੁਬਈ 'ਚ ਜਾ ਕੇ ਕਾਮਯਾਬ ਆ। ਦੁਬਈ ਦੇ ਵਿੱਚ ਆ ਸਾਡੇ ਸਰਪੰਚ ਸਾਹਿਬ ਖੜੇ, ਇਹਨਾਂ ਦਾ ਭਰਾ ਦੀ ਬੜੀ ਤਕੜੀ ਟਰਾਂਸਪੋਰਟਰ ਹੈ, ਵਧੀਆ ਟਰਾਂਸਪੋਰਟ ਚੱਲਦੀ ਹੈ, ਤੇ ਇੱਥੇ ਅਸੀਂ ਫੇਲ ਆ। ਹਾਲਾਤ ਕੀ ਆ ਪੰਜਾਬ ਦੇ? ਅਸੀਂ ਪੰਜਾਬ ਦੇ ਵਿੱਚ ਰਹੇ, ਪੰਜਾਬ ਜੰਮੇ ਵਾਲੇ, ਉਸ ਪੰਜਾਬ ਨੂੰ ਸਾਨੂੰ ਛੱਡ ਕੇ ਜਾਣਾ ਪੈ ਰਿਹਾ, ਵਿਦੇਸ਼ਾਂ ਜਾਣਾ ਪੈ ਰਿਹਾ। ਸਰਕਾਰ ਕਹਿ ਰਹੀ ਕਿ ਗੋਰੇ ਆਉਣਗੇ ਪੰਜਾਬ ਦੇ ਵਿੱਚ, ਗੋਰੇ ਇੰਡੀਆ ਤੋਂ ਬਾਹਰ ਆਉਣਗੇ, ਗੋਰੇ ਵਰਲਡ ਤੋਂ ਆਉਣਗੇ, ਪੰਜਾਬ 'ਚ ਆ ਕੇ ਗੋਰੇ ਕੰਮ ਕਰਨਗੇ। ਮੈਨੂੰ ਤਾਂ ਲੱਗਦਾ ਇਹ ਜਿਹੜੇ ਸਾਡੇ ਭਜਾ ਰਹੇ ਆ, ਇਹਨਾਂ ਇਹ ਵੀ ਜਾ ਰਹੇ ਆ। ਆਹ ਹਿਮਾਚਲ ਵਾਲੇ ਮੈਨੂੰ ਜ਼ਰੂਰ ਗੋਰੇ ਲੱਗਦੇ ਆ ਕਿ ਪੰਜਾਬ ਸਰਕਾਰ ਦੀ ਪਤਾ ਨਹੀਂ ਕਿਹੜੀ ਮਨਸ਼ਾ ਆ। ਪਿਛਲੇ ਦਿਨੀ ਮੈਂ ਕੀਰਤਪੁਰ ਸਾਹਿਬ ਵੀ ਗਿਆ ਸੀ ਕਿ ਹਿਮਾਚਲ ਦੇ ਟਰੱਕ ਆ ਕੇ ਪੰਜਾਬ 'ਚ ਲੋਡ ਕਰਦੇ ਆ, ਪੰਜਾਬ ਦੇ ਟਰੱਕਾਂ ਨੂੰ ਹਿਮਾਚਲ 'ਚ ਲੋਡ ਨਹੀਂ ਕਰਨਾ। ਬਹੁਤ ਚੰਗੀ ਸਰਕਾਰ ਹੈ ਹਿਮਾਚਲ ਦੀ, ਮੈਂ ਕਹੂੰਗਾ। ਦੇਖੋ, ਜਿਹੜੀ ਸਰਕਾਰ ਦਾ ਕੀ ਫਰਜ਼ ਬਣਦਾ, ਜਿਹੜੀ ਸਟੇਟ ਦੇ ਤੁਸੀਂ ਮੁੱਖ ਮੰਤਰੀ ਹੋ, ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਦੇਣਾ। ਜੇ ਨਵੇਂ ਸ਼ਹਿਰ ਵਿੱਚ ਕੋਈ ਇੰਡਸਟਰੀ ਲੱਗ ਰਹੀ, ਮੰਨ ਲਓ ਗੰਨਾ ਮਿੱਲ ਆ, ਧੂੰਆਂ ਤਾਂ ਫੱਕ ਰਿਹਾ ਨਵਾਂਸ਼ਹਿਰ ਸਾਰਾ, ਤੇ ਕੰਮ ਆਉਣਾ ਲੈ ਕੇ ਆਉਣਾ ਹਿਮਾਚਲ ਵਾਲਿਆਂ ਨੇ, ਤੇ ਫਿਰ ਸਾਨੂੰ ਕੀ ਲੋੜ ਬਈ ਬਿਮਾਰ ਹੋਈਏ ਅਸੀਂ ਤੇ ਕੰਮ ਦਿਓ ਹਿਮਾਚਲਾਂ ਨੂੰ। ਇਹ ਸਰਕਾਰ, ਪੰਜਾਬ ਸਰਕਾਰ ਦੀ ਮਨਸ਼ਾ ਵੀ ਟਰੱਕ ਆਪਰੇਟਰਾਂ ਪ੍ਰਤੀ ਸਹੀ ਨਹੀਂ ਹੈ। ਜਿਹੜੀਆਂ ਪਹਿਲੀਆਂ ਸਰਕਾਰਾਂ ਉਹਨਾਂ ਦਾ ਬੇੜਾ ਗਰਕ ਕਰਤਾ। ਕਾਂਗਰਸ ਸਰਕਾਰ ਦੇ ਵਿੱਚ ਇੱਕ ਹੰਕਾਰੀ ਰਾਜਾ ਕੈਪਟਨ ਅਮਰਿੰਦਰ ਸਿੰਘ ਆ, ਜਿਹੜਾ ਨੱਜ ਆਖੜ ਬੀਜੇਪੀ ਦਾ ਪ੍ਰਧਾਨ ਬਣਿਆ, ਇਹਨੇ ਤਾਂ ਅਬੋਹਰ ਯੂਨੀਅਨ ਨੂੰ ਤਾਲਾ ਲਾਤਾ ਸੀ। ਇਹ ਕਿਹੜੇ ਗੱਲਾਂ ਪੰਜਾਬ ਦੀਆਂ, ਕਿਹੜੀਆਂ ਪੰਜਾਬ ਦੀਆਂ ਗੱਲਾਂ ਕਰਦਾ? ਸੋ ਮੈਂ ਪਰਸੋਂ ਪ੍ਰੋਗਰਾਮ ਦਿੱਤਾ ਡੀਸੀ ਦਫ਼ਤਰ ਦੇ ਬਾਹਰ, ਸਾਰੇ ਸਾਡੇ ਮੇਰੇ ਪ੍ਰਧਾਨ ਸਾਹਿਬਾਨ ਗਏ ਦਬਾਬੇ ਤੇ, ਸਾਰੇ ਇਕੱਠੇ ਹੋ ਗਏ, ਡੀਸੀ ਸਾਹਿਬ ਦੇ ਧਰਨਾ ਲਾ ਕੇ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਦੇ, ਗ੍ਰਹਿ ਮੰਤਰੀ ਦੇ ਨਾਮ ਤੇ ਦੇ ਦਿੱਤਾ ਕਿ ਇਹ 'ਤੇ ਅਮਲ ਕਰੋ, ਇਹਨੂੰ ਲਾਗੂ ਜਿਹੜਾ ਇੱਕ ਕਾਲੇ ਕਾਨੂੰਨ ਨੂੰ ਵਾਪਸ ਕਰੋ। ਪਰ ਜੇ ਸਰਕਾਰ ਨੇ ਨਾ ਕੀਤਾ, ਸੋਲਾਂ ਤਰੀਕ ਤੋਂ ਅਸੀਂ ਨੈਸ਼ਨਲ ਹਾਈਵੇ ਜਿਹੜਾ ਉਹ ਬੰਦ ਕਰ ਦਾਂਗੇ ਅਣਮਿੱਥੇ ਸਮੇਂ ਲਈ। ਦੋਨੇ ਸਰਕਾਰਾਂ ਜਦੋਂ ਟਰੱਕ ਆਪਰੇਟਰਾਂ ਦੀ ਗੱਲ ਸੁਣਨਗੀਆਂ, ਫਿਰ ਉਹ ਤੋਂ ਬਾਅਦ ਖੋਲਾਂਗੇ, ਕਿਉਂਕਿ ਸਰਕਾਰ ਨੇ ਵਾਅਦੇ ਤਾਂ ਬਹੁਤ ਕੀਤੇ ਸੀ।
ਜੀ ਜੀ ਜਿਵੇਂ ਤੁਸੀਂ ਕਹਿੰਦੇ ਕਾਨੂੰਨ ਨਾਲ ਤੁਸੀਂ ਸਹਿਮਤ ਨਹੀਂ ਆ ਤੇ ਇਕੱਲੇ ਟਰੱਕ ਆਪਰੇਟਰਸ ਨੂੰ ਪ੍ਰੋਬਲਮ ਨਹੀਂ ਆਏਗੀ, ਇਕੱਲੇ ਇਕੱਲੇ ਡਰਾਈਵਰ ਨੂੰ ਪ੍ਰੋਬਲਮ ਆਏਗੀ, ਤਾਂ ਫਿਰ ਪੰਜਾਬ ਦੇ ਨਾਮ ਕੀ ਸੁਨੇਹਾ ਭੇਜਣਾ ਚਾਹੋਗੇ?
ਬਿਲਕੁਲ ਜੀ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੱਤਰਕਾਰ ਭਾਈ ਹੋ, ਤੁਸੀਂ ਤੁਹਾਡੇ ਕੋਲ ਵੀ ਕਾਰਾਂ ਮੋਟਰਸਾਈਕਲ ਹੋਣੇ ਆ ਕਈਆਂ ਦੇ ਕੋਲ, ਮੈਂ ਤੁਹਾਡੀ ਗੱਲ ਨਹੀਂ ਕਰਦਾ, ਕਦੇ ਗਲਤ ਨਾ ਲੈ ਜਾਣਾ, ਕਈਆਂ ਦੇ ਕੋਲ ਮੋਟਰਸਾਈਕਲ ਹੈ, ਮੇਰੇ ਕੋਈ ਯਾਰ ਮਿੱਤਰ ਵੀ ਕਈ ਹੈਗੇ ਜਿਹਨਾਂ ਦੇ ਕੋਲ ਕੀਮਤ ਉਹਦੀ ਦਸ ਵੀਹ ਹਜ਼ਾਰ ਰੁਪਇਆ ਕੀਮਤ ਆ। ਉਹ ਯਾਰ ਵੀਹ ਹਜ਼ਾਰ ਵਾਲੀ ਕੀਮਤ ਵਾਲਾ ਮੋਟਰਸਾਈਕਲ ਵਾਲਾ ਦਸ ਲੱਖ ਰੁਪਏ ਜੁਰਮਾਨਾ ਕਿੱਥੋਂ ਦੇ ਦੂਗਾ? ਕਿਆ ਕਾਨੂੰਨ ਪਾਸ ਕਰਨ ਲੱਗੇ ਤੁਸੀਂ ਦੇਖਦੇ ਨਹੀਂ? ਕਿਸਾਨਾਂ ਦੇ ਕਾਨੂੰਨ ਕੀਤਾ, ਉਹ ਵੀ ਮਾੜਾ ਥੋਪਤਾ। ਹੁਣ ਕਈਆਂ ਦੇ ਕੋਲ ਗੱਡੀਆਂ ਆ, ਮੇਰੇ ਗੱਲ ਦਾ ਫੇਰ ਨਾ ਲੈਣਾ, ਕਈਆਂ ਦੇ ਕੋਲ ਪੰਜਾਹ ਚਾਲੀ ਪੰਜਾਹ ਹਜ਼ਾਰ ਦੀ ਗੱਡੀ ਨਾਲ ਬੂਤਾ ਲੱਗ ਜਾਂਦਾ, ਆਪਣਾ ਪਰਿਵਾਰ ਲੈ ਕੇ ਸੌਖਾ ਚੱਲ ਜਾਂਦਾ। ਉਹ ਚਾਲੀ ਹਜ਼ਾਰ ਦੀ ਗੱਡੀ ਦੇ ਵਿਚਾਰਾ ਮਸੀਂ ਲੈਂਦਾ, ਕਿ ਉਹ ਦਸ ਲੱਖ ਕਿੱਥੋਂ ਦੇ ਦੂਗਾ? ਤੁਸੀਂ ਕੋਈ ਕਾਨੂੰਨ ਬਣਾਉਣ ਲੱਗੇ ਹੋ ਤਾਂ ਪਹਿਲਾਂ ਦੇਖ ਲਓ, ਘੋਖ ਲਓ ਉਹਨੂੰ, ਸਾਰੀ ਜਾਂਚ ਦੇਖ ਲਓ, ਇਹਦੇ ਫਾਇਦੇ ਫਾਇਦਾ ਨੁਕਸਾਨ ਕੀ ਆ।
ਪ੍ਰੋਸ ਐਂਡ ਕੌਨਸ ਦੇਖਣੇ ਚਾਹੀਦੇ। ਅੱਛਾ, ਇੱਕ ਲਾਸਟ ਮੇਰਾ ਸਵਾਲ ਹੈ ਜੀ, ਜਿਵੇਂ ਐਕਸੀਡੈਂਟ ਹੁੰਦੇ ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਦੁਨੀਆ ਤੇ ਕੋਈ ਅਜਿਹਾ ਇਨਸਾਨ ਜਿਹੜਾ ਐਕਸੀਡੈਂਟ ਜਾਣ ਬੁੱਝ ਕੇ ਕਰਦਾ, ਪਰ ਜੇ ਐਕਸੀਡੈਂਟ ਹੋ ਜਾਂਦਾ ਫਿਰ ਤੁਹਾਨੂੰ ਕੀ ਲੱਗਦਾ ਕਾਨੂੰਨ ਕੀ ਬਣਨਾ ਚਾਹੀਦਾ ਤਾਂ ਜੋ ਐਕਸੀਡੈਂਟ ਅਗਰ ਹੋ ਗਿਆ?
ਹਾਂ, ਦੇਖਣੇ ਚਾਹੀਦੇ ਆ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਦੇਖੋ, ਮੈਂ ਪਹਿਲਾਂ ਤਾਂ ਗੱਲ ਮੈਂ ਇਹ ਕਹਿੰਦਾ, ਦੇਖੋ ਐਕਸੀਡੈਂਟ ਹੋਣਾ ਨਹੀਂ ਚਾਹੀਦਾ, ਨਾ ਕੋਈ ਕਰਨਾ ਚਾਹੁੰਦਾ, ਕੋਈ ਵੀ ਨਹੀਂ ਚਾਹੁੰਦਾ।
ਜੀ
ਦੂਜੀ ਗੱਲ ਇਹ ਆ ਵੀ ਐਕਸੀਡੈਂਟ ਦੇ ਵਿੱਚ ਪਹਿਲਾਂ ਤਾਂ ਇਹ ਦੇਖਿਆ ਜਾਵੇ ਕਸੂਰ ਕਿਹਦਾ ਆ। ਸਾਡੀ ਬਦਕਿਸਮਤੀ ਕੀ ਆ, ਸਾਡੇ ਕੋਲ ਟਰਾਲੇ ਟਰੱਕ ਆ, ਉਹ ਕਹਿੰਦੇ ਵੱਡੀ ਗੱਡੀ ਦਾ ਕਸੂਰ ਹੁੰਦਾ, ਸਾਡਾ ਗੱਡੀ ਦਾ ਕਸੂਰ ਤਾਂ ਆਟੋਮੈਟਿਕ ਹੁੰਦਾ। ਭਾਵੇਂ ਜਾਂਦੇ ਤੇ ਅਮਲੀ ਮੋਹਰੇ ਟੱਪ ਹੋਵੇ, ਰੱਜਿਆ ਹੋਵੇ, ਨਸ਼ੇ ਨਾਲ ਧੁੱਤ ਹੋਵੇ, ਉੱਤੋਂ ਦੀ ਗੱਡੀ ਲੰਘ ਜਾਵੇ, ਉਹ ਕਹਿੰਦਾ ਟਰੱਕ ਵਾਲੇ ਨੇ ਮਾਰਿਆ, ਕਸੂਰ ਇਹਦਾ, ਪਰਚਾ ਦਿਓ ਉੱਤੇ। ਕਿਆ ਇਹ ਇਹ ਇਨਸਾਫ ਆ? ਵਿਦੇਸ਼ਾਂ 'ਚ ਮੇਰੀ ਗੱਲ ਸਮਝੋ, ਕਾਨੂੰਨ ਇਹ ਹੋਣਾ ਚਾਹੀਦਾ ਉਸ ਮਾਮਲੇ ਦੀ ਜਾਂਚ ਹੋਵੇ ਪਹਿਲਾਂ ਵੀ ਇਹ ਕਿੱਥੋਂ ਗੱਡੀ ਆਈ, ਬੰਦਾ ਜਿਹੜਾ ਮਰਿਆ ਉਹ ਕੀ ਸੀ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕਿਸ ਸਾਈਡ ਤੇ ਗੱਡੀ ਜਾ ਰਹੀ, ਉਹ ਸਾਰੀ ਜਾਂਚ ਕਰਕੇ ਜਿਹਦਾ ਜੇ ਵੱਡੀ ਗੱਡੀ ਹੋਵੇ, ਛੋਟੀ ਹੋਵੇ, ਜਿਹਦਾ ਕਸੂਰ ਹੈ ਉਹ ਤੇ ਥੋਪਿਆ ਜਾਵੇ।
rule ਕੀ ਹੋਣਾ ਚਾਹੀਦਾ? ਕਿਉਂਕਿ ਕਈ ਵੇਲੇ ਕਿਸੇ ਦੀ ਅਣਗਹਿਲੀ ਹੋ ਜਾਂਦੀ, ਲਾਪਰਵਾਹੀ ਹੋ ਜਾਂਦੀ ਹੈ। ਜੀ
ਇਹ ਤੇ ਸਾਡੇ ਉਲਟਾ ਕੀ ਆ। ਜਿਹੜੀ ਮੈਂ ਬਹੁਤ ਵਾਰੀ ਥਾਣਿਆਂ ਦੇ ਵਿੱਚ ਜਾਂਦਾ, ਮੈਨੂੰ ਇੱਕ ਦਿਨ ਮੈਂ ਜੰਡਿਆਲੇ ਚੱਲ ਗਿਆ, ਮੈਨੂੰ ਕਹਿੰਦੇ ਵੱਡੀ ਗੱਡੀ ਆ, ਟਰਾਲਾ ਸੀ ਸਾਡੇ ਕੋਲ। ਮੈਂ ਕਿਹਾ ਯਾਰ ਸਾਤੋਂ ਵੱਡੀ ਤਾਂ ਟ੍ਰੇਨ ਆ, ਜੇ ਮੈਂ ਉਹਦੇ 'ਚ ਵੱਜ ਗਿਆ ਉਹ ਸਾਡਾ ਫੇਰ ਵੀ ਮੇਰੇ ਤੇ ਪੈਸੇ ਪੈਣੇ ਆ, ਪੈਣੇ ਕਿਤੇ ਆ। ਮੈਂ ਕਿਹਾ ਸੁਖਬੀਰ ਬਾਦਲ ਦੀ ਮੋਂਟੇਰੋ ਖੜੀ ਆ, ਆਪਣੇ ਲੈਂਡ ਕਰੂਜ਼ਰ ਖੜੀ ਆ, ਯਾਰ ਇਹਨੇ ਤਾਂ ਬੰਦਾ ਮਾਰਤਾ ਹੋਣਾ, ਕਿਉਂਕਿ ਪੂਰੀ ਸੱਠ ਸੱਤਰ ਲੱਖ ਦੀ ਅੱਸੀ ਲੱਖ ਦੀ ਗੱਡੀ ਐਕਸੀਡੈਂਟ ਕਰਤਾ। ਉਹ ਮੈਨੂੰ ਕਹਿੰਦੇ ਲੱਖ ਰੁਪਈਆ ਦਿਓ ਜੀ, ਸਾਡੀ ਗੱਡੀ ਦਾ ਨੁਕਸਾਨ ਹੋਇਆ। ਮੈਂ ਕਿਹਾ ਵੀ ਇਹਦਾ ਯਾਰ ਆਪਾਂ ਜਿਹਨੇ ਗੱਡੀ ਟਰੱਕ ਵਾਲੇ ਨੇ ਵੱਜੀ ਆ, ਸੁਖਬੀਰ ਦੀ ਗੱਡੀ ਵਾਲਾ ਨੇ, ਮੁੱਖ ਮੰਤਰੀ ਉਦੋਂ ਸੀਗਾ, ਇਹ ਤਾਂ ਅੱਸੀ ਲੱਖ ਰੁਪਏ ਦੀ ਗੱਡੀ ਆ, ਤਾਂ ਭੈਣ ਮਾਰਤਾ ਹੋਣਾ ਟਰੱਕ ਵਾਲਾ ਬੰਦਾ ਉਹਨੇ। ਸੋ ਕਾਨੂੰਨਾਂ ਦੀ ਸਾਡੇ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਦੇ ਵਿੱਚ, ਬਦਕਿਸਮਤੀ ਆ। ਸੁਪਰੀਮ ਕੋਰਟ ਦੀ ਰੂਲਿੰਗ ਓਵਰਲੋਡ ਨਹੀਂ ਹੋਣਾ ਚਾਹੀਦਾ, ਧੜੱਲੇ ਨਾਲ ਚੱਲ ਰਿਹਾ। ਹਾਈ ਕੋਰਟ ਦੀ ਰੂਲਿੰਗ ਮੈਂ ਕੇਸ ਜਿੱਤਿਆ ਹੋਇਆ, ਆਪਣੇ ਐਸੋਸੀਏਸ਼ਨ ਵੱਲੋਂ ਕੀਤਾ ਹੋਇਆ ਵੀ ਜਿਹੜੇ ਟਰੈਕਟਰ ਟਰਾਲੀਆਂ ਕਮਰਸ਼ੀਅਲ ਕੰਮ ਨਹੀਂ ਕਰ ਸਕਦੇ, ਸਾਰੇ ਪੰਜਾਬ 'ਚ ਕਰਦੇ ਆ। ਆਰ ਟੀ ਓ ਦਫ਼ਤਰ ਵਿੱਚ ਲੁੱਟ ਹੋ ਰਹੀ ਆ, ਐਮ ਬੀ ਆਈ ਦਫ਼ਤਰਾਂ ਵਿੱਚ ਲੁੱਟ ਹੋ ਰਹੀ ਆ। ਕਹਿੰਦੇ ਕਰਪਸ਼ਨ ਬੰਦ ਹੋ ਗਈ ਆ। ਅੱਗੇ ਪਾਸਿੰਗ ਹੁੰਦੀ ਸੀਗੀ, ਜਿਹੜੀ ਅੱਗੇ ਪਾਸਿੰਗ ਹੁੰਦੀ ਸੀ ਪਹਿਲਾਂ, ਅਸੀਂ ਉਹਨੂੰ ਦੋ ਹਜ਼ਾਰ ਪੰਦਰਾਂ ਸੌ ਰੁਪਏ ਜੋ ਫੀਸ ਸੀ ਮਾੜਾ ਮੋਟਾ ਨਾਲ ਦੇ ਕੇ ਕੰਮ ਕਰਵਾ ਲੈਂਦੇ। ਅੱਜ ਪਾਸਿੰਗ ਕੀ ਹੁੰਦੀ ਆ? ਟਰੱਕ ਲੈ ਕੇ ਆਓ, ਟਰੱਕ ਲੈ ਕੇ ਆਉਂਦੇ ਆ ਜੀ, ਤੇਰੇ ਟਾਇਰਾਂ ਦੇ ਵਿੱਚ ਤੇਰੇ ਟਾਇਰ ਜ਼ਿਆਦਾ ਘਸੇ ਆ ਜੀ। ਉਹ ਅਮਰੀਕਾ ਕੈਨੇਡਾ ਦੀਆਂ ਗੱਲਾਂ ਕਰਦੇ ਹੋ, ਇਹ ਕਾਨੂੰਨ ਵੀ ਤਾਂ ਬਣਾਓ ਵੀ ਇਹਨਾਂ ਨੂੰ ਰੁਜ਼ਗਾਰ ਵੀ ਮਿਲੋ। ਅੱਜ ਪੰਜਾਬ ਦੇ ਟਰੱਕ ਆਪਰੇਟਰ ਨੂੰ ਪੰਜ ਦਿਨ ਦਾ ਰੁਜ਼ਗਾਰ ਨਹੀਂ ਸਾਡੇ ਕੋਲ ਹੈਗਾ। ਤੋ ਸੋ ਮੈਂ ਤਾਂ ਇਹ ਕਹਾਂਗਾ ਓਵਰਲੋਡਿੰਗ, ਟਰੈਕਟਰ ਟਰਾਲੀਆਂ, ਟਰੈਕਟਰ ਦੇ ਪ੍ਰਧਾਨ ਦੀ ਚੋਣ ਆ। ਸਾਡੇ ਇੱਥੇ ਦੁਆਬੇ ਵਿੱਚ ਬਹੁਤ ਵਧੀਆ ਚੱਲਦਾ ਆ, ਲਾਗੇ ਤੁਹਾਡੇ ਮਾਲਪੁਰ ਆ, ਉਹ ਸਾਡੇ ਬਲਜੀਤ ਭਾਜੀ ਪ੍ਰਧਾਨ ਆ, ਸਰਬਸੰਮਤੀ ਨਾਲ ਪੈਂਤੀ ਸਾਲ ਤੋਂ ਬਣ ਰਹੇ ਆ। ਸਾਡੇ ਨਕੋਦਰ ਆ ਚੇਅਰਮੈਨ ਚੁਣੇ ਗਏ ਆ, ਪ੍ਰਧਾਨ ਚੁਣੇ ਗਏ ਆ, ਸਰਬਸੰਮਤੀ ਨਾਲ ਲੋਕਾਂ ਨੇ ਚੁਣੇ ਆ। ਇਹ ਕੀ ਹੁੰਦਾ, ਜਿਹਦਾ ਦਿਲ ਕਰਦਾ ਐਮ ਐਲ ਏ ਲਿਆ ਕੇ ਯੂਨੀਅਨ ਦੇ ਉੱਤੇ ਪ੍ਰਧਾਨ ਥੋਕ ਦਿੰਦਾ, ਮੁੜ ਕੇ ਉਹ ਆਪਣੀ ਜੋ ਮਰਜ਼ੀ ਕਰ ਕੁਰ ਕੇ ਗਾਂਹ ਜਾਂਦਾ। ਸਿਸਟਮ ਤਾਂ ਕੋਈ ਹੈ ਹੀ ਨਹੀਂ। ਅਸੀਂ ਮੰਗਦੇ ਕੀ ਆ? ਇੱਕ ਟੋਲ ਫ੍ਰੀ ਨੰਬਰ ਚਾਹੀਦਾ, ਜੇ ਤੇ ਸਾਡੇ ਨਾਲ ਧੱਕਾ ਹੋ ਰਿਹਾ ਸ਼ਿਕਾਇਤ ਦਰਜ ਕਰਾਈਏ। ਯਾਰ ਸਰਕਾਰ ਦਾ, ਮੈਂ ਦੂਜਾ ਸਰਕਾਰ ਨੂੰ ਕਹਿੰਦਾ, ਸਰਕਾਰ ਸਾਡੀਆਂ ਮੰਗਾਂ ਮੰਨੇ। ਮੈਂ ਇਸ ਗੱਲ ਦਾ ਤੁਹਾਡੇ ਮੀਡੀਅਮ ਦੇ ਰਾਹੀਂ ਵਾਅਦਾ ਕਰਦਾ, ਇੱਕ ਸਾਲ ਦੇ ਵਿੱਚ ਵਿੱਚ ਇੱਕ ਹਜ਼ਾਰ ਦਾ ਕਰੋੜ ਦਾ ਰੈਵਨਿਊ ਨਾ ਦਿੱਤਾ, ਨਾ ਕੋਈ ਸੰਘਰਸ਼ ਕਰਨਾ, ਨਾ ਸਾਡੀ ਮੰਗ ਮੰਨਿਓ, ਇੱਕ ਸਾਲ ਦਾ ਟਾਈਮ ਦੇ ਦਿਓ, ਜੋ ਅਸੀਂ ਕਹਿੰਦੇ ਉਹ ਕਰੋ। ਇੱਕ ਸਾਲ ਦੇ ਵਿੱਚ ਲੈਣੇ ਚਾਹੀਦੇ, ਪਰ ਇਹ ਸਰਕਾਰ ਨਾਲ ਜੀ ਕੋਈ ਸੁਣਨ ਨੂੰ ਤਿਆਰ ਨਹੀਂ।
ਸੁਜੈਸ਼ਨ ਤਾਂ ਤੁਹਾਡੇ ਲੈਣੇ ਚਾਹੀਦੇ ਆ।
ਟਰਾਂਸਪੋਰਟ ਮਿਨਿਸਟਰ ਨੂੰ ਮਿਲਦੇ ਆ, ਉਹ ਗੱਲ ਹੀ ਨਹੀਂ ਕਰਦਾ। ਉਹ ਤਾਂ ਇੱਕੋ ਗੱਲ ਕਹਿੰਦਾ, ਮੇਰੇ ਪੱਲੇ ਕੁਛ ਨਹੀਂ। ਜੇ ਤੇਰੇ ਪੱਲੇ ਨਹੀਂ, ਮਿਨਿਸਟਰ ਕਿਉਂ ਬਣਿਆ? ਜੇ ਤੇਰੇ ਪੱਲੇ ਨਹੀਂ ਕੁਛ ਹੈਗਾ।
ਬਦਲਾਅ ਤੋਂ ਸੰਤੁਸ਼ਟ ਨਹੀਂ ਤੁਸੀਂ?
ਕਿੱਥੇ ਸੰਤੁਸ਼ਟ, ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਕਹਿੰਦਾ ਹੱਲੇ ਵੀ ਸਰਕਾਰ ਚੰਗਾ ਕਰ ਲਵੇ, ਤਿੰਨ ਸਾਲ ਰਹਿੰਦੇ ਆ। ਜੇ ਸਰਕਾਰ ਨੇ ਚੰਗਾ ਕੀਤਾ, ਨਕੋਦਰ ਦੇ ਵਿੱਚ ਮੈਂ ਫਰਵਰੀ ਮਹੀਨੇ 'ਚ ਇੱਕ ਸਾਰੇ ਟਰੱਕ ਆਪਰੇਟਰ ਇਕੱਠੇ ਹੋ ਕੇ ਰੈਲੀ ਕਰਾ ਰਹੇ ਹਾਂ, ਸਰਕਾਰ ਦੇ ਗੁਣ ਗਾਵਾਂਗੇ, ਸਰਕਾਰ ਦੀ ਸਪੋਰਟ ਕਰਾਂਗੇ। ਜੇ ਸਰਕਾਰ ਨੇ ਨਾ ਕੀਤਾ ਤੇ ਮੈਂ ਜਿਹੜੀਆਂ ਆਪੋਜੀਸ਼ਨ ਬੀਜੇਪੀ ਨੂੰ ਮੈਂ ਪਾਰਟੀ ਨਹੀਂ ਮੰਨਦਾ, ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਪਾਰਟੀ, ਅਕਾਲੀ ਦਲ ਔਰ ਕਾਂਗਰਸ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਦੋਨਾਂ ਪਾਰਟੀਆਂ ਨੂੰ ਕਹਾਂਗਾ, ਜੇ ਇਹਨਾਂ ਨੇ ਇਹ ਕੁਝ ਕੀਤਾ ਵੀ ਝਾੜੂ ਨੂੰ ਕੋਈ ਵੋਟ ਨਾ ਪਾਓ, ਇਹਨਾਂ ਵੋਟਾਂ ਨੂੰ ਪਾਓ। ਸਾਡੀ ਪੰਜਾਬ ਦੇ ਵਿੱਚ ਦਸ ਲੱਖ ਵੋਟ ਆ ਟਰੱਕ ਆਪਰੇਟਰਾਂ ਦੀ, ਦਸ ਲੱਖ ਵੋਟ ਆ।
ਠੀਕ ਹੈ ਜੀ,
ਤੇ ਅਸੀਂ ਸਰਕਾਰ ਨੂੰ ਦੱਸ ਦਾਂਗੇ ਐਮਪੀ ਇਲੈਕਸ਼ਨ 'ਚ ਕੀ ਹੁੰਦਾ ਹੈ। ਜੇ ਸਰਕਾਰ ਨੇ ਚੰਗਾ ਕੰਮ ਕੀਤਾ, ਬਾਰਾਂ ਰੈਲੀਆਂ ਕਰੂੰਗਾ ਪੰਜਾਬ ਦੇ ਵਿੱਚ, ਬਾਰਾਂ ਦੀ ਬਾਰਾਂ ਜਗ੍ਹਾ ਝਾੜੂ ਦਾ ਸਮਰਥਨ ਕਰਾਂਗਾ। ਇੱਕ ਸਾਡੇ ਸੀਐਮ ਜਿਹੜੇ ਐਕਸ ਸੀਐਮ ਹੋਏ ਆ ਚਰਨਜੀਤ ਚੰਨੀ ਜੀ, ਜਿੱਥੋਂ ਉਹ ਇਲੈਕਸ਼ਨ ਲੜਨਗੇ ਉਹਦੇ 'ਚ ਤਤਪਰ ਹੋ ਕੇ ਲੜਾਂਗੇ, ਸਾਰੇ ਟਰੱਕ ਆਪਰੇਟਰ ਪੰਜਾਬ ਦੇ ਲੜਨਗੇ। ਉਹਨਾਂ ਨੇ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਗੱਲ ਸੁਣੀ ਆ। ਲਾਸਟ ਦਿਨ ਮੈਂ ਜਾ ਕੇ ਯੂਨੀਅਨ ਬਹਾਲ ਕਰਾ ਕੇ ਆਇਆ ਉਹਨਾਂ ਦੇ ਕੋਲੋਂ, ਤੇ ਸੋ ਮੈਂ ਉਹਦਾ ਰਿਣੀ ਆ। ਜਿਹੜਾ ਕੋਈ ਚੰਗਾ ਕਰੂਗਾ ਯਾਰ ਅਸੀਂ ਉਹਦੇ ਨਾਲ ਆ, ਜਿਹੜਾ ਸਾਡਾ ਮਾੜਾ ਕਰੂਗਾ ਤਾਂ ਡਟ ਕੇ ਖਿਲਾਫ ਚੱਲਾਂਗੇ, ਜੋ ਮਰਜ਼ੀ ਹੋ ਜਾਵੇ। ਧੰਨਵਾਦ ਤੁਹਾਡਾ।